ਕਿ ਟੋਕਿਆਂ ਨੂੰ ਸੋਹਣੀਏ ਕੈਨੇਡਾ ਵਾਲੇ ਮਾਰ ਗਏ, ਇੱਥੇ ਆ ਕੇ ਲੇਖ ਬਲਜੀਤੇ ਦੇ ਵੀ ਹਾਰ ਗਏ। ਆਓ ਸਮਾਂ ਚੱਲ ਗਿਆ ਹਾਲਾਤਾਂ ਨਾਲ ਚਾਲ, ਲੱਗਦਾ ਬੇਗਾਨੀ ਹੋਏਗੀ। ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਲੱਗਦਾ ਬੇਗਾਨੀ ਹੋਏਗੀ।
ਆਹ ਕਬੱਡੀ ਮੈਦਾਨ ਦੇ ਅੰਦਰ ਡੱਗੋ ਵਾਲਾ ਸ਼ਰਨ ਹੈ, ਸੁੱਖਾ ਅਮਰੀਕਾ ਵਾਲਾ ਹੈ, ਸੰਦੀਪ ਨਿਜ਼ਾਮਪੁਰੀ ਅਮਰੀਕਾ ਵਾਲਾ ਹੈ। ਇਹਨਾਂ ਵੱਲੋਂ 1000 ਰੁਪਏ ਕਿਹਦੇ ਲਈ ਆਇਆ ਜੀ? ਜੇਤੂ ਟੀਮ ਲਈ 1000 ਦੇ ਮਾਣ ਹੋਣਗੇ। ਅਸੀਂ ਧੰਨਵਾਦ ਕਰਦੇ ਹਾਂ। ਆਹ ਦੀਪ ਦਬੁਰਜੀ ਵਾਲਾ ਹੈ, ਬੈਂਸ ਪਿੰਡ ਹੈ, ਇਆਲੀ ਦਾ ਇਲਾਕਾ ਹੈ, ਇੱਕ ਪਾਸੇ ਮੁੱਲਾਂਪੁਰ ਇਲਾਕੇ ਦਾ ਆਹ ਜਾਫੀ, ਇਹਨੂੰ ਲੰਬੂ ਕਹਿੰਦੇ ਪਿਆਰ ਦੇ ਨਾਲ। ਇਹ ਆ ਮਨਦੀਪ ਬੈਸਾਂ ਵਾਲਾ ਹੈ, ਜਤਿੰਦਰ ਦਾ ਪੇਂਡੂ, ਲਾ ਕੇ ਤਕੜਾ ਜੱਫਾ ਹੈ, ਐਨ ਬੱਲੇ ਬੱਲੇ ਕਰਾ ਗਿਆ ਹੈ। ਲਹਿਰ ਦਾ ਕੌਡੀ ਕੱਪ ਚੱਲਦਾ ਹੈ, ਜਿੰਨੀ ਸੰਗਤ ਸਮੇਂ ਚੋਂ ਸਮਾਂ ਕੱਢ ਕੇ ਆਏ ਹੈ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਬਾਈ ਗਗਨ ਹੋਣਾਂ ਦਾ ਹੈ, ਬਾਈ ਇੰਦਰਜੀਤ ਹੋਣਾਂ ਦਾ ਹੈ, ਹਰਮੇਸ਼ ਅਮਰੀਕਾ ਹੈ, ਨਵੀ ਪੰਧੇਰ ਹੈ ਔਰ ਸਮੁੱਚਾ ਸਾਡਾ ਫਰੈਂਡ ਸਰਕਲ, ਸਾਰਿਆਂ ਦਾ ਹੀ ਧੰਨਵਾਦ ਹੈ। ਜਟਾਣਿਆਂ ਵਾਲਾ ਤਿਆਰ ਹੈ, ਡੱਗੋ ਵਾਲਾ ਤਿਆਰ ਹੈ, ਹੋਰ ਕਿਹੜਾ ਜਾਫੀ ਲਾ ਕੇ ਜੱਫਾ ਹੈ, ਫਿਰ ਬੱਲੇ ਬੱਲੇ ਕਰਾ ਦੂਗਾ ਕਿ ਸੀਵ ਰਵਿੰਦਰ ਫਿੱਡੂ ਘੋੜਾ ਲੰਮੀ ਪਾਲੀ ਦਾ, ਨਾ ਠੰਮੇ ਖੇਡੇ ਯਾਰੋ ਕਾਕਾ ਹੈ। ਦੁਨੀਆ ਨੇ ਮਨਾਂ ਮੋਹੀ ਪਿਆਰ ਦਿੱਤਾ ਹੈ, ਸੁਭਾਅ ਵੀ ਵਧੀਆ ਹੈ, ਇਨਸਾਨ ਵੀ ਚੰਗਾ ਹੈ, ਖਿਡਾਰੀ ਤੇ ਟੌਪ ਦਾ ਕਹਿੰਦੇ ਹੈ ਹੀ ਹੈ, ਇਨਸਾਨ ਵੀ ਚੰਗਾ ਹੈ। ਆਹ ਵੇਖਦਾ ਹੈ, ਚੱਕਦਾ ਗਿੱਟਾ ਹੈ, ਇੱਕ ਪਾਸੇ, ਇੱਕ ਪਾਸੇ ਹਟ ਜਾਓ ਪਾਸੇ, ਇੱਕ ਪਾਸੇ ਨੌਜਵਾਨ ਗੱਭਰੂ ਦੀਪ ਦਬੁਰਜੀ।
ਦੀਪ ਬਿੱਲਾ ਕਹਿੰਦਾ ਰੇਡਰ ਬਹੁਤ ਵਧੀਆ, ਸਿਫਤ ਕੀਤੀ ਹੈ ਬਿੱਲੇ ਨੇ।